ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਸਿੰਘ ਗੜਗੱਜ ਤੇ ਮੂਹਰੇ ਗਿਆਨੀ ਲਾਈਏ ਕਿ ਪਿੱਛੇ ਗਿਆਨੀ ਲਾਈਏ, ਚਲੋ ਤੁਸੀਂ ਆਪ ਹੀ ਕਮੈਂਟਾਂ ਵਿੱਚ ਦੱਸ ਦਿਓ ਵੀ ਲੋੜ ਹੈ ਜਾਂ ਨਹੀਂ। ਇਹਨਾਂ ਦੀ ਇੱਕ ਸਟੇਟਮੈਂਟ ਹੈ, ਕਹਿੰਦੇ ਸਿੱਖ ਜਿਹੜੇ ਨੇ ਉਹ ਘੱਟੋ ਘੱਟ ਇੱਕ ਬੱਚਾ ਨਹੀਂ, ਤਿੰਨ ਚਾਰ ਬੱਚੇ ਪੈਦਾ ਕਰੇ। ਇੱਕ ਬੱਚਾ ਪੈਦਾ ਕਰਨਾ ਸਿਆਣਪ ਨਹੀਂ। ਇਹ ਬਾਦਲਾਂ ਦੇ ਜਥੇਦਾਰ ਗੜਗੱਜ ਸਾਹਿਬ ਦਾ ਬਿਆਨ ਹੈ। ਤੇ ਗੜਗੱਜ ਨੇ ਸਿੱਖਾਂ ਦੀ ਘਟਦੀ ਗਿਣਤੀ ਤੇ ਜਤਾਈ ਚਿੰਤਾ। ਫਿਕਰ ਹੈ ਜਥੇਦਾਰ ਨੂੰ ਵੀ ਸਾਡੇ ਸਿੱਖਾਂ ਦੀ ਆਬਾਦੀ ਘਟ ਰਹੀ ਹੈ। ਕਿਹਾ ਸੱਚੇ ਪਾਤਸ਼ਾਹ ਉੱਤੇ ਭਰੋਸਾ ਕਰੀਏ ਅਤੇ ਕੌਮ ਦਾ ਵਾਧਾ ਕਰੀਏ। ਇਹ ਜਥੇਦਾਰ ਸਾਹਿਬ ਦਾ ਬਿਆਨ ਹੈ। ਮਤਲਬ ਵੱਧ ਤੋਂ ਵੱਧ ਬੱਚੇ ਪੈਦਾ ਕਰੋ, ਫਿਰ ਜਦੋਂ ਤੁਸੀਂ ਉਹਨੂੰ ਪਾਲ ਪੋਸ ਨਹੀਂ ਸਕਦੇ, ਲਵਾਰਸ ਛੱਡ ਦਿਓ, ਫਿਰ ਉਹ ਜਾਂ ਤਾਂ ਸਰਸੇ ਵਾਲੇ ਦੇ ਪ੍ਰੇਮੀ ਬਣ ਜਾਣਗੇ ਜਾਂ ਈਸਾਈ ਬਣ ਜਾਣਗੇ। ਤੇ ਇਹ ਇਹਨਾਂ ਦਾ ਕੰਮ ਹੈ। ਤੇ ਹੁਣ ਇਹ ਬਿਆਨ ਪਤਾ ਕਿਉਂ ਦਿੰਦੇ ਆ? ਚਲੋ ਇਹ ਤਾਂ ਜਿਹੜੀਆਂ ਜਬੜੀਆਂ ਇਹਨਾਂ ਨੇ ਮਾਰਨੀਆਂ ਹੁੰਦੀਆਂ ਮਾਰੇ ਜਾਣ ਦਿਓ, ਅਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ। ਜਦੋਂ ਇਹਨਾਂ ਦਾ ਨਾ ਜਾਣ ਦਾ ਟਾਈਮ ਆ ਜਾਂਦਾ, ਇਹਨੂੰ ਪਤਾ ਲੱਗ ਜਾਂਦਾ ਪਹਿਲਾਂ ਵੀ ਹੁਣ ਗਧਾ ਤਿਆਰ ਕੀਤਾ ਹੋਇਆ ਅਗਲਿਆਂ ਨੇ ਬਹਾ ਕੇ ਹੁਣ ਘਰ ਨੂੰ ਤੋਰਨਗੇ, ਇੱਦਾਂ ਲੱਗਦਾ ਹੁੰਦਾ ਇਹਨੂੰ, ਥੋੜ੍ਹਾ ਜਿਹਾ ਜੱਜਮੈਂਟ ਹੋ ਜਾਂਦੀ ਹੈ। ਫਿਰ ਉਦੋਂ ਇੱਦਾਂ ਦੇ ਇਹ ਬਿਆਨ ਦਿੰਦੇ ਹੁੰਦੇ ਆ। ਇਹਨਾਂ ਨੂੰ ਪੁੱਛੋ ਵੀ ਜਿਹੜੇ ਸਿੱਖ ਹੈਗੇ ਨੇ, ਜਿੰਨੀ ਕੁ ਗਿਣਤੀ ਹੈਗੀ ਹੈ ਦੋ ਕਰੋੜ ਦੀ, ਢਾਈ ਕਰੋੜ ਦੀ, ਤਿੰਨ ਕਰੋੜ ਦੀ, ਜਾਂ ਬਾਹਰ ਦੇਸ਼ਾਂ ਦੂਸ਼ਾਂ ਦੀ ਮਿਲਾ ਕੇ ਪੰਜ ਕਰੋੜ ਹੋ ਜਾਊ ਵੱਧ ਤੋਂ ਵੱਧ, ਤੇ ਵੀ ਉਹਨਾਂ ਲਈ ਤੁਸੀਂ ਕੀ ਕੀਤਾ ਹੈ? ਤੁਸੀਂ ਪੂਰੀ ਕੌਮ ਦੀ ਗੱਲ ਛੱਡੋ, ਜਿਹੜੇ ਇਕੱਲੇ ਸਿੱਖ ਕੌਮ ਦੇ ਪ੍ਰਚਾਰਕ ਨੇ, ਰਾਗੀ, ਢਾਡੀ, ਗ੍ਰੰਥੀ, ਉਹਨਾਂ ਲਈ ਕੀ ਕੀਤਾ ਹੈ?
ਬੱਚੇ ਤਿੰਨ ਤਿੰਨ ਚਾਰ ਚਾਰ ਪੈਦਾ ਕਰੋ, ਬਸ ਇਹ ਕਹਿ ਲਿਓ ਵੀ ਜੰਮ ਜੰਮ ਸਿੱਟੀ ਚੱਲੋ ਤੇ ਈਸਾਈ ਬਣਾਈ ਚੱਲੋ ਜਾਂ ਸਰਸੇ ਵਾਲੇ ਕੋਲੇ ਭੇਜੀ ਚੱਲੋ। ਮਕਸਦ ਤਾਂ ਇੰਨਾ ਕੁ ਇਹਨਾਂ ਦਾ, ਹੋਰ ਕੁਛ ਨਹੀਂ। ਕਦੇ ਵੀ ਇਹਨਾਂ ਇਹੋ ਜਿਹਾ ਬਿਆਨ ਨਹੀਂ ਦਿੱਤਾ ਵੀ ਵਧੀਆ ਸਕੂਲ ਬਣੇ, ਵਧੀਆ ਹਸਪੀਟਲ ਬਣੇ, ਸਾਡੇ ਪੰਜਾਬ ਦੇ ਸਿੱਖ ਨੌਜਵਾਨ ਆਪਣੇ ਪੈਰਾਂ ਤੇ ਖੜ੍ਹੇ ਹੋਣ, ਆਪਣਾ ਰੁਜ਼ਗਾਰ ਪੈਦਾ ਕਰਨ। ਉਹਨਾਂ ਦੀ ਬੇਰੁਜ਼ਗਾਰੀ ਬਾਰੇ ਕਦੇ ਸੋਚਿਆ ਨਹੀਂ। ਸਾਡੇ ਪੰਜਾਬ ਦੇ ਨੌਜਵਾਨ ਪੰਜਾਬ ਛੱਡ ਕੇ ਫੋਰਨ ਕੰਟਰੀਆਂ ਵਿੱਚ ਕਿਉਂ ਜਾ ਰਹੇ ਨੇ, ਇਹ ਕਦੇ ਨਹੀਂ ਸੋਚਦੇ, ਕਦੇ ਨਹੀਂ ਸੋਚਦੇ। ਔਰ ਕੋਈ ਸੈਮੀਨਾਰ ਨਹੀਂ ਹੁੰਦਾ ਇਹਨਾਂ ਦਾ ਵੀ ਜਿਹੜਾ ਬੱਚਾ ਪੜ੍ਹਨ ਦੇ ਵਿੱਚ ਹੁਸ਼ਿਆਰ ਹੈਗਾ, ਕੁਝ ਕਰਨਾ ਚਾਹੁੰਦਾ, ਉਹਦੀ ਕੇਅਰ ਕਰੀਏ, ਕਦੇ ਨਹੀਂ ਕਰਦੇ। ਬਸ ਜਦੋਂ ਕਿਤੇ ਕੁੰਭਕਰਨੀ ਨੀਂਦ ਵਿੱਚੋਂ ਜਾਗਦੇ ਨੇ, ਉਦੋਂ ਲਿਖਿਆ ਲਿਖਾਇਆ ਬਿਆਨ ਟੇਬਲ ਤੇ ਆ ਜਾਂਦਾ ਹੈ, ਪੜ੍ਹ ਕੇ ਸੁਣਾਉਣਾ ਹੀ ਹੁੰਦਾ। ਬਿਆਨ ਕਿਹਦਾ ਹੁੰਦਾ? ਜਿਹੜੇ ਨਰੈਣੂ ਮਹੰਤ ਇਹਨਾਂ ਨੂੰ ਚਲਾਉਂਦੇ ਆ। ਮੈਂ ਬਹੁਤ ਵਾਰੀ ਕਿਹਾ, ਜਿਹੜਾ ਮੇਲੇ ਤੋਂ ਘੁੰਮਣ ਵਾਲਾ ਬਾਂਦਰ ਨਹੀਂ ਮਿਲਦਾ ਹੁੰਦਾ, ਚਾਬੀ ਦੇ ਕੇ ਛੱਡਿਆ ਹੁੰਦਾ, ਉਹ ਨੇ। ਇਹਨਾਂ ਨੂੰ ਕਿਹਾ ਜਾਂਦਾ ਵੀ ਜਥੇਦਾਰ ਜੀ ਆਹ ਬਿਆਨ ਪੜ੍ਹ ਦਿਓ ਮਾੜਾ ਜਿਹਾ ਤੇ ਕੌਮ ਦੇ ਵਿੱਚ ਵਾਧਾ ਕਰ ਦਿਓ ਮਾੜਾ ਜਿਹਾ। ਬਸ ਕਿਹਨੇ ਕਿਹਾ ਹੋਣਾ? ਨਰੈਣੂ ਮਹੰਤ ਕੌਣ ਨੇ? ਜਾਂ ਤਾਂ ਧਾਮੀ ਹੈ ਜਾਂ ਸੁਖਬੀਰ ਬਾਦਲ ਕੀ ਨੇ। ਫੋਨ ਤੇ ਮੈਂ ਚਿੱਠੀ ਲਿਖਣ ਦੀ ਲੋੜ ਨਹੀਂ ਪੈਂਦੀ, WhatsApp ਰਾਹੀਂ ਲਿਖ ਕੇ ਭੇਜ ਦਿੰਦੇ ਨੇ ਵੀ ਆਹ ਸਾਡੇ ਕਾਰਜਕਾਰੀ ਚੌਕੀਦਾਰ ਨੂੰ, ਜਥੇਦਾਰ ਨੂੰ ਭੇਜ ਦਿਓ, ਉਹ ਪੜ੍ਹ ਕੇ ਸੁਣਾ ਦਊਗਾ। ਬੱਚੇ ਜੰਮੋ ਘੱਟੋ ਘੱਟ ਤਿੰਨ ਚਾਰ, ਚਾਰ ਪੰਜ, ਪੰਜ ਸੱਤ, ਵਧੀਆ ਨਹੀਂ ਹੋ ਜਾਊਗਾ ਜੇ ਉਹ ਦੂਜੇ ਕੌਣ ਹੈ ਮੁਸਲਮ, ਉਹਨਾਂ ਦੀ ਤਰ੍ਹਾਂ ਚਾਰ ਚਾਰ ਵਿਆਹ ਕਰਾਉਣ ਦੀ ਖੁੱਲ੍ਹ ਦੇ ਦਿਓ। ਪਹਿਲਾਂ ਤੁਹਾਡੇ ਜਥੇਦਾਰਾਂ ਤਿੰਨ ਤਿੰਨ ਹੋਏ ਨੇ, ਦੋ ਦੋ ਤੁਸੀਂ ਕਰਾ ਲਓ, ਐਂ ਖੁੱਲ੍ਹ ਦੇ ਦਿਓ। ਚਾਰ ਚਾਰ ਵਾਲੀਆਂ ਘਰ ਵਾਲੀਆਂ ਹੋਣ, ਗਾਹਾਂ ਚਾਰ ਚਾਰ ਉਹਨਾਂ ਦੇ ਬੱਚੇ ਹੋਣ, ਪੰਦਰਾਂ ਪੰਦਰਾਂ ਵੀਹ ਵੀਹ ਹੋ ਜਾਣ। ਇੱਕ ਵਿਸਵਾ ਜੇ ਪਿੰਡਾਂ ਵਿੱਚ ਵੀ ਲਓ ਘੱਟੋ ਘੱਟ ਇੱਕ ਲੱਖ ਰੁਪਈਏ ਦਾ। ਜੇ ਇੱਕ ਜਵਾਕ ਵਾਸਤੇ ਦੋ ਵਿਸਵੇ ਚਾਹੀਦੇ ਨੇ ਤਾਂ ਵੀ ਦੋ ਲੱਖ ਰੁਪਈਏ ਦੇ ਦੋ ਵਿਸਵੇ ਹੋ ਗਏ ਤੇ ਪੰਜ ਸੱਤ ਲੱਖ ਰੁਪਈਆ ਉੱਪਰ ਘਰ ਪਾਉਣ ਨੂੰ ਚਾਹੀਦਾ। ਜਿਹਦੇ ਤਿੰਨ ਬੱਚੇ ਹੋਣਗੇ ਤੀਹ ਲੱਖ ਰੁਪਈਆ ਕਿੱਥੋਂ ਲੈ ਕੇ ਆਓ?
ਕਿਹੜਾ ਰੁਜ਼ਗਾਰ ਦਿੱਤਾ ਤੁਸੀਂ? ਸ਼੍ਰੋਮਣੀ ਕਮੇਟੀ ਦਾ ਅਰਬਾਂ ਖਰਬਾਂ ਦਾ ਬਜਟ ਹੈ, ਉਹਦੇ ਲਈ ਕੋਈ ਬੇਰੁਜ਼ਗਾਰੀ ਵਾਸਤੇ ਸੋਚਿਆ? ਕਿਸੇ ਨੌਜਵਾਨ ਨੂੰ ਪੈਰਾਂ ਤੇ ਖੜਾ ਹੋਣ ਵਾਸਤੇ ਕੋਈ ਰੁਜ਼ਗਾਰ ਦਿੱਤਾ? ਤੁਹਾਡੇ ਗ੍ਰੰਥੀ ਬਿਲਕਦੇ ਫਿਰਦੇ ਆ। ਕੋਈ ਕਹਿੰਦਾ ਮੇਰੇ ਸਿਰ ਤੇ ਛੱਤ ਹੈ ਨਹੀਂ, ਮੈਂ ਬੱਚੇ ਪੜ੍ਹਾਉਣੇ ਨੇ, ਮੇਰਾ ਐਕਸੀਡੈਂਟ ਹੋ ਗਿਆ, ਉਹ ਬਿਲਕਦੇ ਫਿਰਦੇ ਆ। ਇਹ ਕਿਹਦੇ ਲਈ ਜੰਮਣੇ ਨੇ ਜਨਾਬ ਬੱਚੇ ਚਾਰ ਚਾਰ ਤਿੰਨ ਤਿੰਨ? ਕਿਉਂ ਜੰਮਣ ਅਗਲੇ? ਕਾਹਦੇ ਲਈ ਜੰਮਣ? ਤੁਸੀਂ ਕੌਣ ਹੁੰਦੇ ਹੋ ਗੱਲ ਕਹਿਣ ਵਾਲੇ? ਛਿੱਤਰਾਂ ਦੀ ਘਾਟ ਹੈ, ਹੋਰ ਕੁਛ ਨਹੀਂ, ਬਸ ਇਦੋਂ ਵੱਧ ਕੁਛ ਨਹੀਂ। ਪਤਾ ਨਹੀਂ ਕਿੱਥੇ ਬਹਿ ਕੇ ਇਹ ਸੋਚਦੇ ਨੇ ਇਹੋ ਜਿਹੀਆਂ ਗੱਲਾਂ। ਬਸ ਦੋ ਕੁ ਮਹੀਨੇ ਪਹਿਲਾਂ ਚਾਪਲੂਸੀ ਕਰਨੀ ਹੁੰਦੀ ਹੈ, ਫਿਰ ਦੋ ਕੁ ਮਹੀਨੇ ਬਾਅਦ ਬਿਆਨ ਦੇਣਾ ਹੁੰਦਾ। ਤਿਆਰੀ ਕਰੋ, ਪੱਗ ਬੰਨ੍ਹਣੀ ਸਿੱਖ ਗਏ, ਹੁਣ ਜਿਹੜੀ ਪਹਿਲਾਂ ਬੰਨ੍ਹਦੇ ਸੀ ਉਹ ਭੁੱਲ ਗਏ ਹੋਵੋਗੇ, ਉਹ ਬੰਨ੍ਹਣੀ ਸਿੱਖ ਲਓ, ਕਿਉਂਕਿ ਇਹ ਹਰ ਥਾਂ ਚੱਲਦੀ ਨਹੀਂ। ਕਿੱਥੇ ਬੈਠੇ ਹੋ ਯਾਰ ਤੁਸੀਂ, ਕਿਹੜੀਆਂ ਗੱਲਾਂ ਕਰਦੇ ਹੋ? ਅੱਛਾ, ਇਹ ਪਤਾ ਕੌਣ ਲੋਕ ਨੇ ਜਿਹੜੇ ਇਹ ਸਮਝਦੇ ਨੇ ਵੀ ਸਾਡੇ ਸਾਹਮਣੇ ਭੇਡਾਂ ਬੈਠੀਆਂ ਨੇ ਤੇ ਅਸੀਂ ਭੇਡਾਂ ਦੇ ਆਜੜੀ ਆਂ, ਜਿੱਧਰ ਮਰਜ਼ੀ ਚਾਰਨ ਵਾਸਤੇ ਛੱਡ ਦਈਏ ਭੇਡਾਂ ਉਧਰ ਤੁਰ ਪੈਣਗੇ। ਇਹਨਾਂ ਦਾ ਮਕਸਦ ਇਹ ਹੁੰਦਾ ਹੈ, ਜਾਣੀ ਕਿ ਮੂਹਰੇ ਬੈਠੇ ਲੋਕਾਂ ਨੂੰ ਇਹ ਭੇਡਾਂ ਸਮਝਦੇ ਨੇ ਤੇ ਸਮਝਦੇ ਰਹਿਣਗੇ। ਬੇਨਤੀ ਹੈ ਜੀ, ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਪਹਿਲਾ ਬੱਚਾ ਕੁੜੀ ਜਾਂ ਮੁੰਡਾ ਬਹੁਤ ਹੈ, ਇਹਨੂੰ ਤੋੜ ਮਰੋੜ ਕੇ ਪੇਸ਼ ਕਰਨਾ ਜਿਹਨੇ ਕਰ ਲਿਓ, ਕੋਈ ਚੱਕਰ ਨਹੀਂ, ਪਰ ਮੇਰੇ ਕੋਲੇ ਵੀਡੀਓ ਪਈ ਹੈ। ਇੱਕ ਬੱਚਾ ਦੋ ਹੈ, ਉਹਨੂੰ ਪੜ੍ਹਾ ਲਓ, ਵਧੀਆ ਕਾਰੋਬਾਰ ਲਈ ਉਹਨੂੰ ਪ੍ਰਪੇਅਰ ਕਰ ਦਿਓ, ਇੰਨੇ ਕਹਿ ਸਕਦੇ ਹਾਂ। ਔਰ ਇਹ ਨਾ ਸਮਝਿਓ ਵੀ ਜੇ ਸਾਡੇ ਤਿੰਨ ਮੁੰਡੇ ਨੇ ਵੀ ਰੋਟੀਆਂ ਮਿਲਣਗੀਆਂ, ਨਾ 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 ਨਾ, ਸੁੱਖ ਮਿਲੂ, ਬਿਲਕੁਲ ਨਹੀਂ। ਸਭ ਤੋਂ ਵੱਧ ਬਿਰਧ ਆਸ਼ਰਮ ਪੰਜਾਬ ਦੇ ਵਿੱਚ ਨੇ, ਸਭ ਤੋਂ ਵੱਧ, ਤੇ ਉੱਥੇ ਉਹ ਲੋਕ ਬੈਠੇ ਆ। ਕੋਈ ਕਹਿੰਦਾ ਮੇਰਾ ਪੁੱਤ ਡਾਕਟਰ ਹੈ, ਵਕੀਲ ਹੈ, ਇਹ ਕਹਿੰਦਾ ਮੇਰਾ ਪੁੱਤ ਡੀਸੀ ਰਿਟਾਇਰ ਹੋਇਆ ਹੈ। ਐਦਾਂ ਦੇ ਲੋਕ ਨੇ ਜਿਨ੍ਹਾਂ ਦੇ ਮਾਂ ਪਿਓ ਬਿਰਧ ਆਸ਼ਰਮ ਵਿੱਚ ਬੈਠੇ ਆ।
ਇਹ ਨਹੀਂ ਜੇ ਜਥੇਦਾਰ ਨੇ ਕਹਿਤਾ ਵੀ ਫੁੱਲ ਚੜਾਈਏ, ਜੁੱਤੀਆਂ ਦਾ ਹਾਰ ਪਾਈਏ, ਫੁੱਲ ਕਿਉਂ ਚੜਾਉਣੇ? ਕੀ ਸਮਝ ਸੋਚ ਕੇ ਬਿਆਨ ਦਿੰਦੇ ਹੋ? ਅੱਛਾ, ਇਹ ਨਾ ਜਦੋਂ ਕਿਤੇ ਬਾਹਲੀ ਤਲਖੀ ਚ ਹੋਣਗੇ ਫਿਰ ਕਹਿਣਗੇ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਫਿਰ ਕਹਿਣਗੇ ਸਿੱਖਾਂ ਦੀ ਆ ਨਾ ਜਿਹੜੀ ਗੱਲ, ਉਹ ਗਿਣਤੀ ਦੀ ਨਹੀਂ ਹੈਗੀ, ਉਹ ਤਾਂ ਇੱਕ ਵੀ ਸਵਾ ਲੱਖ ਨਾਲ ਲੜ ਜਾਂਦਾ ਹੈ। ਤੇ ਹੁਣ ਤਿੰਨ ਤਿੰਨ ਚਾਰ ਚਾਰ ਜਵਾਕ ਪੈਦਾ ਕਰੋ। ਇਹ ਜਥੇਦਾਰਾਂ ਦੀ ਬਿਆਨ ਹੈ ਜੀ, ਕੋਈ ਭੁੱਲ ਨਾ ਜਾਵੇ। ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਤਾਂ ਕੇਸਗੜ੍ਹ ਸਾਹਿਬ ਦੇ ਨੇ ਤੇ ਕਾਰਜਕਾਰੀ ਅੰਮ੍ਰਿਤਸਰ ਸਾਹਿਬ ਦੇ ਲਾਏ ਹੋਏ ਆ। ਤੇ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਹੈ ਵੀ ਜਥੇਦਾਰ ਦੀ ਛੁੱਟੀ, ਜਾਣੀ ਕਿ ਜਿਹੜਾ ਕਾਰਜਕਾਰੀ ਹੁੰਦਾ ਹੈ ਫਾਈਲਾਂ ਫੂਲਾਂ ਫਰੋਲਣ ਵਾਸਤੇ, ਉੱਥੋਂ ਚੇਂਜ ਕਰਨਾ, ਇੱਥੇ ਕੋਈ ਹੋਰ ਬੰਦਾ ਲਿਆ ਰਹੇ ਨੇ, ਫਿੱਟ ਕਰੀ ਬੈਠੇ ਅਗਲੇ ਪਹਿਲੇ। ਅਗਲੇ ਦੇਖਦੇ ਹੁੰਦੇ ਆ ਨਾ ਵੀ ਸਾਡਾ ਇਹ ਕਿੰਨਾ ਕੰਮ ਕਰ ਸਕਦਾ, ਇਹਦੇ ਕੰਮ ਵਿੱਚੋਂ ਸਾਨੂੰ ਕਿੰਨਾ ਕੁ ਬੈਨੀਫਿਟ ਮਿਲਿਆ, ਅਗਲੇ ਦੇਖਦੇ ਹੁੰਦੇ ਆ। ਉਹ ਚੱਲਿਆ ਨਹੀਂ, ਹੁਣ ਅਗਲੇ ਬਣਾਉਂਦੇ ਆ ਵੀ ਜਥੇਦਾਰ ਇਹੋ ਜਿਹਾ ਹੋਵੇ ਵੀ ਜਿਹੜਾ ਸਾਡੇ ਬਾੜੇ ਵਿੱਚ ਵੱਧ ਤੋਂ ਵੱਧ ਭੇਡਾਂ ਲੈ ਕੇ ਆਵੇ, ਜਿਹੜੇ ਕਿ ਵੋਟਾਂ ਲੈ ਕੇ ਆਵੇ। ਹੁਣ ਢੱਡਰੀਆਂ ਵਾਲੇ ਦੇ ਦੀਵਾਨਾਂ ਵਿੱਚ ਕਿਉਂ ਜਾਂਦਾ ਇਹ? ਉਹਨੂੰ ਵੀ ਪਤਾ ਹੈ ਇਹ ਸਾਰਾ ਕੁਛ ਭੇਡਾਂ ਦੀ ਗਿਣਤੀ ਵਧਾਉਣ ਵਾਸਤੇ, ਹੋਰ ਕੁਛ ਨਹੀਂ। ਪਰ ਲੋਕ ਭੇਡਾਂ ਨਹੀਂ ਪੰਜਾਬ ਦੇ, ਯੂਥ ਪੜ੍ਹਿਆ ਲਿਖਿਆ ਜੀ, ਸਮਝਦਾਰ ਹੈ। ਹੁਣ ਤੁਹਾਡੀ ਉਹ ਕਹਿ ਲਈਏ ਵੀ ਚੱਕਰੀ ਵਿੱਚ, ਚੱਕਰ ਵਿੱਚ ਕੋਈ ਨਹੀਂ ਫਸਦਾ, ਤੁਹਾਡੇ ਜਾਲ ਵਿੱਚ ਹੁਣ ਕੋਈ ਨਹੀਂ ਫਸਦਾ। ਅਗਲੇ ਨੂੰ ਪਤਾ ਹੈ ਵੀ ਇਹ ਜਿਹੜੇ ਕੰਮ ਤੇ ਲਾਇਆ ਸੀ ਉਹ ਕੰਮ ਕਰ ਨਹੀਂ ਸਕਿਆ, ਉਹ ਕੰਮ 'ਚ ਕਾਮਯਾਬ ਹੋ ਨਹੀਂ ਸਕਿਆ, ਹੁਣ ਜਥੇਦਾਰ ਨਵੇਂ ਦੀ ਤਿਆਰੀ ਹੈ। ਜੇ ਕਾਮਯਾਬ ਹੁੰਦੇ ਆ ਮਾੜਾ ਮੋਟਾ ਤੇ ਅਸੀਂ ਮੂਹਰੇ ਖੜੇ ਹੁੰਦੇ ਆ, ਅਸੀਂ ਫਿਰ ਉਹ ਜਲੂਸ ਚੰਗੀ ਤਰ੍ਹਾਂ ਕੱਢਦੇ ਹੁੰਦੇ ਆ, ਦੱਸ ਦਿੰਦੇ ਹੁੰਦੇ ਆ ਵੀ ਢੱਡਰੀਆਂ ਵਾਲਾ ਵੀ ਲਾਇਆ ਹੋਇਆ ਭੇਡਾਂ ਇਕੱਠੀਆਂ ਕਰਨ ਵਾਸਤੇ, ਇਹ ਜਥੇਦਾਰ ਵੀ ਲਾਏ ਹੋਏ ਆ। ਚਲੂਣੇ ਲੜਦੇ ਨੇ ਗੱਲਾਂ ਸੁਣ ਕੇ। ਇਹ ਢੱਡਰੀਆਂ ਵਾਲੇ ਦੀਵਾਨ 'ਚ ਹੁੰਦਾ ਕੀ ਹੈ? ਪੰਜ ਕੁ ਮਹੀਨੇ ਪਹਿਲਾਂ ਕਹਿੰਦਾ ਸੀ ਕਿਹੜਾ ਵਾਹਿਗੁਰੂ, ਕਿਹੜਾ ਕੇਸੀ ਇਸ਼ਨਾਨ, ਕਿਹੜੇ ਬ੍ਰਹਮ ਗਿਆਨੀ, ਕਿਹੜੇ ਸੰਤ, ਤੇ ਹੁਣ ਉਹੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਦੂਜਾ ਮਾਈਂਡ ਰੀਸੈਟ, ਪਤਾ ਨਹੀਂ ਕੀ ਕੁਛ, ਸਮਾਧੀਆਂ ਲੱਗੀ ਜਾਂਦੀਆਂ ਸਾਰਾ ਕੁਛ। ਹੁਣ ਉਹੀ ਆ ਜਾਂਦਾ ਨਾ। ਹੁਣ ਉਹ ਬਸ ਉਹ ਭੇਡ ਚਾਲ ਹੈ ਵੀ ਬਾਦਲਾਂ ਦੇ ਬਾੜੇ ਵਿੱਚ ਭੇਡਾਂ ਕਿੰਨੇ ਕੁ ਵੱਧ ਤੋਂ ਵੱਧ ਇਕੱਠੀਆਂ ਹੋ ਸਕਦੀਆਂ। ਪੰਜਾਬ ਦੇ ਲੋਕਾਂ ਨੂੰ ਇਹ ਲੋਕ ਭੇਡਾਂ ਸਮਝ ਕੇ ਟ੍ਰੀਟਮੈਂਟ ਕਰਦੇ ਆ। ਤੇ ਜਥੇਦਾਰ ਦਾ ਬਿਆਨ ਸੀ ਤੇ ਆਪਾਂ ਗੱਲਬਾਤ ਕੀਤੀ ਹੈ। ਕਹਿੰਦਾ ਇੱਕ ਬੱਚਾ ਕਰਨਾ ਸਿਆਣਪ ਨਹੀਂ ਹੈ।
ਪਹਿਲਾਂ ਤਾਂ ਇਹਦੀ ਬੋਲੀ ਦੇਖ ਲਓ, ਮੈਂ ਉਦਾਂ ਹੀ ਪੜ੍ਹਿਆ ਜਿੱਦਾਂ ਪੋਸਟ ਪਾਈ ਹੈ। ਘੱਟੋ ਘੱਟ ਤਿੰਨ ਚਾਰ ਜਵਾਕ ਹੋਣੇ ਚਾਹੀਦੇ ਨੇ। ਆਪਣੇ ਕਿੰਨੇ ਕਿੰਨੇ ਆਪਣੇ ਕਿੰਨੇ ਕਿੰਨੇ ਵੀ ਦੱਸ ਦਿਓ ਯਾਰ। ਸ਼ਰਮ ਕਰੋ ਮਾੜੀ ਮੋਟੀ, ਕਿੱਥੇ ਖੜੇ ਹਾਂ ਅਸੀਂ? ਜਿਹੜੇ ਪਹਿਲਾਂ ਡੇਰਿਆਂ ਵਾਲਿਆਂ ਨੇ ਜਾਂ ਹੋਰ ਗਿਣਤੀ ਵਧਾ ਕੇ ਪੈਦਾ ਕੀਤੇ, ਉਹਨਾਂ ਨੇ ਕੀ ਲੱਲਰ ਲਾਤਾ? ਕੋਈ ਕਿਰਪਾਨ ਪਾਈ ਸਰਸੇ ਖੜਾ ਹੁੰਦਾ, ਕੋਈ ਈਸਾਈਆਂ ਦੇ ਖੜਾ ਹੁੰਦਾ। ਕੀ ਕਰੋਗੇ ਉਹਨਾਂ ਨੂੰ? ਅੱਜ ਨੇ ਉਹ ਜਲੰਧਰ ਤੇਰਾਂ ਸਾਲ ਦੀ ਕੁੜੀ ਦੇ ਨਾਲ ਕੋਈ ਕਰਮ ਕੀਤਾ, ਉਹਦਾ ਵੀ ਅੰਮ੍ਰਿਤ ਛਕਿਆ ਸੀ। ਜਦੋਂ ਛਿੱਤਰ ਪੈਣ ਲੱਗੇ, ਨਹੀਂ ਜੀ ਇਹ ਤਾਂ ਪਹਿਲਾਂ ਹੀ ਧਰਮ ਪਰਿਵਰਤਨ ਹੋਇਆ ਸੀ। ਕੀ ਕਰੋਗੇ? ਭਾਵੇਂ ਵੀਹ ਪੈਦਾ ਕਰ ਲਓ, ਕੋਈ ਮਤਲਬ ਨਹੀਂ। ਬੇਵਕੂਫ ਨਾ ਬਣਾਓ ਲੋਕਾਂ ਨੂੰ, ਜਥੇਦਾਰਾਂ ਵਾਲੇ ਕੰਮ ਕਰੋ ਤੇ ਨਹੀਂ ਚੁੱਪ ਕਰਕੇ ਦੇਸੀ ਘਿਓ ਵਾਧੂ ਹੁੰਦਾ ਤੁਹਾਡੇ ਕੋਲੇ, ਸੂਜੀ ਦੀ ਕੜਛੀ ਪਾਇਆ ਕਰੋ, ਪਿਸਤੇ ਬਦਾਮ ਸੌਗੀ ਪਾ ਕੇ ਦੁੱਧ ਕਰਕੇ ਗਰਮ ਪੀ ਕੇ ਖਾ ਕੇ ਆਰਾਮ ਨਾਲ ਸੌਂ ਜਾਇਆ ਕਰੋ। ਤੜਕੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਫੇਰ ਜੋਰ ਦੇ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।